ਸੋਚੋ, ਜੇ ਤੁਸੀਂ ਤਿੱਖੀ ਧੁੱਪ ਵਿੱਚ ਪਿਆਸ ਨਾਲ ਤੜਫ ਰਹੇ ਹੋ ਤੇ ਪਾਣੀ ਨਾ ਮਿਲੇ ਤਾਂ ਕੀ ਕਰੋਗੇ? ਇਹੀ ਹਾਲ ਸੀ ਇੱਕ ਛੋਟੇ ਜਿਹੇ ਕਾਂ ਦਾ, ਪਰ ਉਸ ਦੀ ਅਕਲ ਨੇ ਕਰ ਦਿੱਤਾ ਕਮਾਲ। ਇੱਕ ਵਾਰ ਦੀ ਗੱਲ ਹੈ, ਬਹੁਤ ਹੀ ਗਰਮੀ ਦਾ ਦਿਨ ਸੀ। ਸੂਰਜ ਆਕਾਸ਼ ਵਿੱਚ ਅੱਗ ਵਾਂਗ ਤਪ ਰਿਹਾ ਸੀ। ਸਾਰੇ ਪੰਛੀ ਛਾਂ ਲੱਭ ਰਹੇ ਸਨ। ਉਸ ਵੇਲੇ ਇੱਕ ਕਾਂ ਉੱਡਦਾ ਆ ਰਿਹਾ ਸੀ। ਉਹ ਬਹੁਤ ਪਿਆਸਾ ਸੀ। ਉਸ ਦੀ ਚੋਂਚ ਸੁੱਕ ਚੁੱਕੀ ਸੀ, ਅੱਖਾਂ ਵਿੱਚ ਤਾਪ ਨਿਕਲ ਰਿਹਾ ਸੀ। ਉਹ ਹਰ ਜਗ੍ਹਾ ਪਾਣੀ ਲੱਭ ਰਿਹਾ ਸੀ, ਪਰ ਪਾਣੀ ਕਿਤੇ ਵੀ ਨਹੀਂ ਮਿਲ ਰਿਹਾ ਸੀ। ਉਹ ਇੱਕ ਪਿੰਡ ਦੇ ਨੇੜੇ ਪਹੁੰਚਿਆ। ਉੱਥੇ ਉਸਨੇ ਇੱਕ ਘੜਾ ਵੇਖਿਆ। ਕਾਂ ਦੇ ਮਨ ਵਿੱਚ ਖੁਸ਼ੀ ਛਾ ਗਈ, "ਆਹ, ਪਾਣੀ!" ਪਰ ਜਦੋਂ ਉਸਨੇ ਘੜੇ ਵਿੱਚ ਝਾਕਿਆ, ਉਸ ਵਿੱਚ ਥੋੜ੍ਹਾ ਜਿਹਾ ਪਾਣੀ ਸੀ। ਉਹ ਪਾਣੀ ਤੱਕ ਪਹੁੰਚ ਨਹੀਂ ਸਕਦਾ ਸੀ। ਉਸਨੇ ਕਈ ਤਰੀਕੇ ਅਜ਼ਮਾਏ, ਚੋਂਚ ਅੰਦਰ ਪਾਈ, ਘੜਾ ਢਕਾਉਣ ਦੀ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ। ਅਚਾਨਕ ਕਾਂ ਨੇ ਦੇਖਿਆ ਕਿ ਨੇੜੇ ਕਈ ਛੋਟੇ-ਛੋਟੇ ਪੱਥਰ ਪਏ ਹਨ। ਉਸਦੇ ਮਨ ਵਿੱਚ ਇੱਕ ਵਿਚਾਰ ਆਇਆ। ਉਹ ਇੱਕ-ਇੱਕ ਕਰਕੇ ਪੱਥਰ ਚੁੱਕ ਕੇ ਘੜੇ ਵਿੱਚ ਸੁੱਟਣ ਲੱਗਾ। ਪਹਿਲਾਂ ਇੱਕ, ਫਿਰ ਦੂਜਾ, ਫਿਰ ਤੀਜਾ। ਹੌਲੀ-ਹੌਲੀ ਪਾਣੀ ਉੱਪਰ ਚੜ੍ਹਨ ਲੱਗਾ। ਕਾਂ ਖੁਸ਼ੀ ਨਾਲ ਕਾਂ-ਕਾਂ ਕਰਦਾ ਰਿਹਾ। ਆਖਿਰਕਾਰ ਜਦੋਂ ਪਾਣੀ ਉੱਪਰ ਆ ਗਿਆ, ਉਸਨੇ ਚੋਂਚ ਨਾਲ ਪਾਣੀ ਪੀਤਾ ਤੇ ਤਾਜ਼ਗੀ ਮਹਿਸੂਸ ਕੀਤੀ। ਉਹ ਖੁਸ਼ ਹੋ ਕੇ ਆਕਾਸ਼ ਵਿੱਚ ਉੱਡ ਗਿਆ। ਮੋਰਲ ਸਿੱਖਿਆ: ਜਿੱਥੇ ਚਾਹ, ਉੱਥੇ ਰਾਹ। ਅਕਲ ਤੇ ਧੀਰਜ ਨਾਲ ਹਰੇਕ ਸਮੱਸਿਆ ਦਾ ਹੱਲ ਹੋ ਸਕਦਾ ਹੈ। ਕਾਂ ਨੇ ਸਾਨੂੰ ਸਿਖਾਇਆ ਹੈ ਕਿ ਹੌਸਲੇ ਤੇ ਸੋਚ ਸਮਝ ਨਾਲ ਜ਼ਿੰਦਗੀ ਦੀ ਹਰ ਮੁਸ਼ਕਲ ਆਸਾਨ ਬਣਾਈ ਜਾ ਸਕਦੀ ਹੈ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।